ਤਾਂ ਬੀਤੇ ਦਿਨ Punjab ਦੀਆਂ ਚਾਰ ਵਿਧਾਨ ਸਭਾ ਸੀਟਾਂ ਤੇ ਹੋਈਆਂ ਜ਼ਿਮਨੀ ਚੋਣਾਂ ਦੇ ਨਤੀਜੇ ਆਏ ਤੇ ਨਤੀਜਿਆਂ ਨੇ ਸਭ ਨੂੰ ਹੈਰਾਨ ਕਰ ਦਿੱਤਾ। ਕਈ ਥਾਵਾਂ ਤੇ, ਜਿਵੇਂ ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ ਤੇ ਜਾਂ ਫਿਰ ਗਿੱਦੜਬਾਹਾ ਦੀ ਗੱਲ ਕਰ ਲਈਏ, ਤਾਂ ਉੱਥੇ ਕਾਂਗਰਸੀ ਆਪਣਾ ਗੜ੍ਹ ਨਹੀਂ ਬਚਾ ਪਾਏ। ਲੰਬੇ ਸਮੇਂ ਤੋਂ ਕਾਂਗਰਸ ਕਾਬਜ਼ ਸੀ ਗਿੱਦੜਬਾਹਾ ਸੀਟ ਤੇ ਤੇ ਡੇਰਾ ਬਾਬਾ ਨਾਨਕ ਦੀ ਸੀਟ ਤੇ, ਪਰ ਦੋਵਾਂ ਸੀਟਾਂ ਦੇ ਉੱਪਰ ਆਪ ਦੇ ਉਮੀਦਵਾਰ ਜਿੱਤੇ ਨੇ, ਤਾਂ ਜਿੱਤ ਦੇ ਝੰਡੇ ਜਿਹੜੇ ਨੇ ਉਹ ਗੱਡੇ ਨੇ। ਉਸ ਤੋਂ ਬਾਅਦ ਲਗਾਤਾਰ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਸਾਰੇ ਉਮੀਦਵਾਰ, ਤਾਂ ਇਸੇ ਵਿਚਕਾਰ ਡਿੰਪੀ ਢਿੱਲੋਂ ਵੀ ਚਰਚਾ ਦਾ ਵਿਸ਼ਾ ਨੇ। ਡਿੰਪੀ ਢਿੱਲੋਂ, ਜਿਨ੍ਹਾਂ ਨੇ ਵੱਡੇ ਮਾਰਜਨ ਦੇ ਨਾਲ ਭਾਜਪਾ ਦੇ ਮਨਪ੍ਰੀਤ ਬਾਦਲ ਤੇ ਕਾਂਗਰਸ ਦੇ ਅੰਮ੍ਰਿਤਾ ਵੜਿੰਗ ਨੂੰ ਹਰਾਇਆ ਅਤੇ ਜਿੱਤ ਪ੍ਰਾਪਤ ਕੀਤੀ ਹੈ। ਤਾਂ ਅੱਜ ਅਸੀਂ ਜਾਣਾਂਗੇ ਆਖਿਰ ਕੌਣ ਨੇ ਹਰਦੀਪ ਸਿੰਘ ਡਿੰਪੀ ਢਿੱਲੋਂ, ਕਾਰੋਬਾਰ ਤੋਂ ਉਹ ਇੱਕ ਸਿਆਸਤਦਾਨ ਕਿਵੇਂ ਬਣੇ। ਆਓ ਜਾਣਦੇ ਹਾਂ ਸਾਡੀ ਖਾਸ ਰਿਪੋਰਟ। Punjab ਦੇ ਚਾਰ ਹਲਕਿਆਂ 'ਚ ਹੋਈਆਂ ਚੋਣਾਂ ਦੇ ਨਤੀਜਿਆਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਕਿਤੇ ਰਸੂਖਦਾਰ ਆਪਣਾ ਗੜ੍ਹ ਨਾ ਬਚਾ ਪਾਏ ਤੇ ਕਿਤੇ ਪਾਰਟੀ ਬਦਲ ਕੇ ਆਇਆਂ ਨੂੰ ਵੱਡੀ ਜਿੱਤ ਮਿਲੀ। ਉੱਥੇ ਹੀ ਗਿੱਦੜਬਾਹਾ ਸੀਟ ਹੌਟ ਸੀਟ ਬਣੀ ਹੋਈ ਸੀ। ਕਈ ਸਾਲਾਂ ਤੋਂ ਕਾਂਗਰਸ ਦੇ ਕਬਜ਼ੇ ਵਾਲੀ ਸੀਟ ਤੇ ਆਖਰ ਕੌਣ ਕਾਬਜ਼ ਹੋਏਗਾ, ਇਹ ਸਵਾਲ ਬਣਿਆ ਹੋਇਆ ਸੀ, ਜੋ ਕਿ ਕੱਲ ਹੱਲ ਵੀ ਹੋ ਗਿਆ। ਇੱਕ ਪਾਸੇ ਸਾਂਸਦ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੀ ਪਤਨੀ ਨੂੰ ਜਿਤਾਉਣ ਦੇ ਲਈ ਪੂਰਾ ਜ਼ੋਰ ਲਾਇਆ ਸੀ ਤੇ ਉੱਥੇ ਹੀ ਮੁਕਾਬਲੇ 'ਚ ਅਕਾਲੀ ਦਲ ਛੱਡ ਕੇ ਆਪ 'ਚ ਆਏ ਡਿੰਪੀ ਢਿੱਲੋਂ ਸਨ, ਜਿਨ੍ਹਾਂ ਨੇ ਪ੍ਰਚਾਰ 'ਚ ਆਪ ਨੇ ਕੋਈ ਕਸਰ ਨਹੀਂ ਛੱਡੀ ਸੀ, ਪਰ ਜੋ ਨਤੀਜੇ ਆਏ ਉਹਨਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ। ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਸਾਂਸਦ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਅਤੇ ਭਾਜਪਾ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਨੂੰ ਵੱਡੀ ਲੀਡ ਦੇ ਨਾਲ ਹਰਾਇਆ। ਡਿੰਪੀ ਢਿੱਲੋਂ ਪਹਿਲੀ ਵਾਰ ਇਸ ਸੀਟ ਤੋਂ ਵਿਧਾਇਕ ਚੁਣੇ ਗਏ ਸਨ। ਡਿੰਪੀ ਢਿੱਲੋਂ ਸੁਖਬੀਰ ਬਾਦਲ ਦੇ ਕਾਫੀ ਕਰੀਬੀ ਰਹਿ ਚੁੱਕੇ ਨੇ। ਕੁਝ ਮਹੀਨੇ ਪਹਿਲਾਂ ਹੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਸੀ। ਡਿੰਪੀ ਨੇ ਸਮਰਥਕਾਂ ਵਿਚਕਾਰ ਸ਼੍ਰੋਮਣੀ ਅਕਾਲੀ ਦਲ ਛੱਡਣ ਦਾ ਐਲਾਨ ਕੀਤਾ ਸੀ ਅਤੇ ਸਮਰਥਕਾਂ ਦੇ ਰਾਏ ਨਾਲ ਹੀ ਉਹਨਾਂ ਨੇ ਆਪ 'ਚ ਆਉਣ ਦਾ ਫੈਸਲਾ ਕੀਤਾ ਸੀ। ਇਸ ਦੌਰਾਨ ਡਿੰਪੀ ਆਪ ਦੇ ਵਿੱਚ ਸ਼ਾਮਲ ਹੋਏ ਤੇ ਅਗਲੇ ਹੀ ਦਿਨ ਉਹਨਾਂ ਨੂੰ ਗਿੱਦੜਬਾਹਾ ਤੋਂ ਆਪ ਨੇ ਆਪਣਾ ਉਮੀਦਵਾਰ ਵੀ ਐਲਾਨ ਦਿੱਤਾ ਸੀ। ਡਿੰਪੀ ਢਿੱਲੋਂ ਨੇ ਗਿੱਦੜਬਾਹਾ ਵਿਧਾਨ ਸਭਾ ਹਲਕਾ ਤੋਂ ਅਕਾਲੀ ਦਲ ਦੇ ਹਲਕਾ ਇੰਚਾਰਜ ਦੇ ਅਹੁਦੇ ਤੋਂ ਅਸਤੀਫਾ ਦਿੰਦੇ ਹੋਏ ਪਾਰਟੀ ਛੱਡਣ ਦਾ ਐਲਾਨ ਕੀਤਾ ਸੀ। ਜੇਕਰ ਡਿੰਪੀ ਢਿੱਲੋਂ ਦੇ ਸਿਆਸੀ ਸਫ਼ਰ ਦੀ ਗੱਲ ਕਰੀਏ ਤਾਂ ਉਹ ਸੁਖਬੀਰ ਬਾਦਲ ਦੇ ਬੇਹੱਦ ਕਰੀਬੀ ਰਹੇ ਨੇ, ਪਰ ਉਹ 2024 ਦੀਆਂ ਲੋਕ ਸਭਾ ਚੋਣਾਂ ਵੇਲੇ ਅਕਾਲੀ ਦਲ ਵੱਲੋਂ ਟਿਕਟ ਨਾ ਮਿਲਣ ਤੋਂ ਨਾਰਾਜ਼ ਹੋ ਗਏ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸਨ। ਹਾਲਾਂਕਿ ਸੁਖਬੀਰ ਸਿੰਘ ਬਾਦਲ ਡਿੰਪੀ ਢਿੱਲੋਂ ਦੇ ਜਾਣ ਤੋਂ ਬਾਅਦ ਵੀ ਇਹ ਗੱਲ ਕਹਿੰਦੇ ਰਹੇ ਕਿ ਡਿੰਪੀ ਵਾਪਸ ਆ ਜਾਵੇ ਤਾਂ ਟਿਕਟ ਉਸ ਨੂੰ ਹੀ ਮਿਲੇਗੀ। ਡਿੰਪੀ ਢਿੱਲੋਂ 2017 ਅਤੇ 2022 ਦੇ ਵਿੱਚ ਅਕਾਲੀ ਦਲ ਵੱਲੋਂ ਗਿੱਦੜਬਾਹਾ ਤੋਂ ਚੋਣ ਲੜਦੇ ਰਹੇ ਨੇ, ਪਰ ਉਹ ਰਾਜਾ ਵੜਿੰਗ ਤੋਂ ਹਾਰ ਗਏ ਸਨ।
ਡਿੰਪੀ ਢਿੱਲੋਂ ਇੱਕ ਸਿਆਸਤਦਾਨ ਹੋਣ ਦੇ ਨਾਲ-ਨਾਲ ਇੱਕ ਕਾਰੋਬਾਰੀ ਵੀ ਹਨ ਅਤੇ ਮਾਲਵਾ ਖੇਤਰ ਦੇ ਵਿੱਚ ਨਿਊ ਦੀਪ ਨਾਂ ਦੀਆਂ ਬੱਸਾਂ ਦੇ ਮਾਲਕ ਨੇ। ਮਾਲਵੇ ਦੇ ਵਿੱਚ ਉਹਨਾਂ ਦੀਆਂ 300 ਤੋਂ ਵੱਧ ਬੱਸਾਂ ਚੱਲਦੀਆਂ ਨੇ। ਡਿੰਪੀ ਢਿੱਲੋਂ ਦਾ ਬੱਸਾਂ ਦਾ ਕਾਰੋਬਾਰ ਕਾਫੀ ਚਰਚਾ ਦੇ ਵਿੱਚ ਰਿਹਾ ਹੈ ਅਤੇ ਉਹਨਾਂ ਉੱਤੇ ਇਲਜ਼ਾਮ ਵੀ ਲੱਗਦੇ ਆਏ ਨੇ ਕਿ ਉਹ ਬਾਦਲਾਂ ਦੇ ਕਰੀਬੀ ਹੋਣ ਦਾ ਲਾਹਾ ਲੈ ਕੇ ਉਹਨਾਂ ਨੇ ਇੱਕ ਬੱਸ ਤੋਂ 300 ਤੋਂ ਵੱਧ ਬੱਸਾਂ ਬਣਾ ਲਈਆਂ। ਪਿਛਲੇ ਕੁਝ ਸਾਲਾਂ ਦੇ ਵਿੱਚ ਉਹਨਾਂ ਦੀਆਂ ਬੱਸਾਂ ਦੀ ਕਾਫੀ ਚਰਚਾ ਹੋਈ ਅਤੇ ਉਹਨਾਂ ਤੇ ਟੈਕਸ ਚੋਰੀ ਕਰਨ ਦੇ ਇਲਜ਼ਾਮ ਵੀ ਲੱਗੇ। ਹਾਲਾਂਕਿ ਉਹਨਾਂ ਨੇ ਹਰ ਇਲਜ਼ਾਮ ਦਾ ਡਟ ਕੇ ਜਵਾਬ ਵੀ ਦਿੱਤਾ। ਇੰਨਾ ਹੀ ਨਹੀਂ, 2 ਸਾਲ ਪਹਿਲਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੀ ਪਾਰਟੀ ਦੇ ਹੁਣ ਡਿੰਪੀ ਢਿੱਲੋਂ ਵਿਧਾਇਕ ਚੁਣੇ ਗਏ ਨੇ, ਇਸੇ ਹੀ ਆਪ ਸਰਕਾਰ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਨਿਊ ਦੀਪ ਬੱਸਾਂ ਦੇ ਪਰਮਿਟ ਵੀ ਰੱਦ ਕਰ ਦਿੱਤੇ ਸਨ। ਤਾਂ ਇਹ ਸੀ ਡਿੰਪੀ ਢਿੱਲੋਂ ਦਾ ਸਿਆਸੀ ਸਫ਼ਰ ਕਿ ਕਿਸ ਤਰ੍ਹਾਂ ਬੱਸਾਂ ਦੇ ਕਾਰੋਬਾਰੀ ਤੋਂ ਉਹ ਸਿਆਸਤ ਵੱਲ ਆਏ ਸਨ।
ਕੀ ਕਹੋਗੇ?
ਸਰ, ਸਬਰ ਦਾ ਫਲ ਮਿੱਠਾ ਦਿਖ ਰਿਹਾ ਜੀ, ਤੁਹਾਨੂੰ ਵੀ ਦਿਖ ਰਿਹਾ।
ਯਾਰ ਪਿੱਛੇ ਕਰ ਲਾ ਵੀਰੇ ਤਾਰ।
ਅਸਲ 'ਚ ਇਹ ਜਿਹੜੀ ਜਿੱਤ ਹੋਈ ਹੈ ਨਾ ਜੀ, ਇਹ ਸਾਰੇ ਗਿੱਦੜਬਾਹਾ ਦੀ ਜਿੱਤ ਹੋਈ ਹੈ, ਇੱਕ ਬੰਦੇ ਦੀ ਨਹੀਂ ਇਹ ਜਿੱਤ। ਅੱਜ ਸਾਰਾ ਸਾਡਾ ਇਲਾਕਾ ਹੀ ਜਿੱਤਿਆ ਜੀ। ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਤਲਬ ਕਿ ਇੱਕ ਖੁਸ਼ੀ ਆ ਸਾਰਿਆਂ ਦੇ ਵਿੱਚ।
ਵਿਰੋਧੀਆਂ ਨੇ ਬੜਾ ਜ਼ੋਰ ਲਾਇਆ ਜੀ, ਬਹੁਤ ਕੁਝ ਕੀਤਾ, ਤੁਹਾਡੇ ਪੋਸਟਰ ਤੱਕ ਪਾੜੇ, ਬੜਾ ਕੁਝ ਹੋਇਆ ਜੀ, ਪਰ ਇਹ ਲੱਗਦਾ ਹੈ ਇਹ ਸਬਕ ਮਿਲ ਗਿਆ ਉਹਨਾਂ ਨੂੰ, ਗਿੱਦੜਬਾਹਾ ਦੇ ਲੋਕਾਂ ਨੇ ਦੇਤਾ।
ਹਾਂ, ਕੀਤਾ। ਦੇਤਾ ਜੀ ਪੂਰਾ, ਐਨ ਦਿਖ ਰਿਹਾ, ਦਿਖ ਰਿਹਾ।
ਢਿੱਲੋਂ ਸਾਹਿਬ, ਲਾਡੀ ਜੀ ਨੇ ਦੋ ਜੱਫੀਆਂ ਪਾਈਆਂ, ਉਹ ਦੋ ਜੱਫੀਆਂ ਦਾ ਕੀ ਮਾਇਨਾ ਕੱਢੀਏ?
ਸਰ, ਇੱਕ ਅਮਨ ਜੀ ਦੀ, ਇੱਕ ਆਪਦੀ।
ਹਾਂ ਜੀ।
ਅਮਨ ਜੀ ਤੋਂ ਆਇਆ ਨਹੀਂ ਗਿਆ, ਉਹਨਾਂ ਦੀ ਥਾਂ ਤੇ ਵੀ ਆਪਦੀ ਪਾਲੀ ਤੇ ਫਿਰ ਆਪਦੀ ਦਬਾਉਣੀ।
ਕਹਿੰਦੇ ਸੀਐਮ ਸਾਹਿਬ ਦੇ ਮਾਤਾ ਜੀ ਵੀ ਆ ਰਹੇ ਨੇ ਜੀ।
ਆ ਰਹੇ ਆ ਜੀ, ਆ ਰਹੇ ਆ, ਆ ਰਹੇ।
ਤਾਂ ਜਸ਼ਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਜੀ? ਕਿਉਂਕਿ ਹੁਣ ਜਸ਼ਨ ਦੀਆਂ ਤਿਆਰੀਆਂ ਨੇ, ਬਾਹਰ ਵਰਕਰ ਇੰਨੇ ਜ਼ਿਆਦਾ ਨੇ, ਕਹਿੰਦੇ ਬਾਹਰ ਗੇਟ ਖੋਲ੍ਹਣਾ ਵੀ ਮੁਸ਼ਕਲ ਹੋਇਆ ਪਿਆ।
ਮੈਨੂੰ ਤਾਂ ਆਪ ਨਹੀਂ ਪਤਾ ਮੇਰੇ ਨਾਲ ਕੀ ਕਰਨਗੇ ਜੀ।
ਲਾਡੀ ਸਾਹਿਬ ਤਾਂ ਆਪ ਕਹਿੰਦੇ ਸਰਵੇ ਤਾਂ ਆਪ ਜੀ ਜਾਣ ਨੂੰ ਜੀ ਨਹੀਂ ਕਰਦਾ, ਕਹਿੰਦੇ ਲੋਕ ਬੜੇ ਲੋਕਾਂ ਨੇ ਪਿਆਰ ਦਿੱਤਾ ਇੱਥੇ।
ਹਾਂ, ਬਹੁਤ ਪਿਆਰ ਦਿੱਤਾ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਸਿਰ ਝੁਕ ਜਾਂਦਾ ਜੀ ਮੇਰਾ ਇਹਨਾਂ ਦੇ ਪਿਆਰ ਦੇ ਅੱਗੇ।
ਜੀ।
ਵੱਡੇ ਵੱਡੇ
ਹਾਂ, ਮੈਂ ਆਪਦੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲੇ।
ਜੀ, ਹੁਣ ਜ਼ਿੰਮੇਵਾਰੀ ਵੱਡੀ ਮਿਲ ਗਈ ਹੈ ਜੀ, ਤਾਂ ਹੁਣ ਵੱਡੀ ਜ਼ਿੰਮੇਵਾਰੀ ਤੇ ਵੱਡੀਆਂ ਗੱਲਾਂ ਨੇ, ਕਿਉਂਕਿ ਲੋਕਾਂ ਨੂੰ ਆਸ ਬੜੀ ਹੈ ਜੀ।
ਨਹੀਂ, ਬਿਲਕੁਲ ਕਰਾਂਗੇ ਜੀ, ਸਭ ਦਾ ਕੰਮ ਕਰਾਂਗੇ ਜੀ, ਕਰਾਂਗੇ ਜੀ, ਕਰਾਂਗੇ
Punjab ਦੇ ਵਿੱਚ ਬੜਾ ਵਧੀਆ ਆਮ ਆਦਮੀ ਪਾਰਟੀ ਨੇ ਰਿਜ਼ਲਟ ਜਿਹੜਾ ਦਿੱਤਾ ਕਿ ਤਿੰਨ ਸੀਟਾਂ ਦੇ ਉੱਤੇ ਆ, ਬੜੇ ਦਿੱਗਜ ਸੀ, ਹਾਲਾਂਕਿ ਇੱਥੇ ਵੀ ਵੱਡੇ ਲੀਡਰ ਸੀਗੇ, ਡੇਰਾ ਬਾਬਾ ਨਾਨਕ ਵੀ ਸੀ।
ਜੀ। ਜੀ।
ਲੱਗਦਾ ਲੋਕਾਂ ਨੇ ਮੈਂਡੇਟ ਕਿਤੇ ਨਾ ਕਿਤੇ ਦਿੱਤਾ, ਕਿਉਂਕਿ ਸਰਕਾਰ ਜੋ ਕਰ ਰਹੀ ਹੈ ਲੋਕਾਂ ਨੂੰ ਲੈ ਕੇ।
ਨਹੀਂ, ਆਬਵੀਅਸਲੀ ਗਵਰਨਮੈਂਟ ਦਾ ਬੜਾ ਵੱਡਾ ਰੋਲ ਆ ਜੀ। ਜਿਹੜੇ ਲੋਕ ਸਾਡੀ ਪਾਰਟੀ ਨੂੰ ਬਦਨਾਮ ਕਰ ਰਹੇ ਸੀ, ਆਮ ਆਦਮੀ ਪਾਰਟੀ ਨੂੰ ਜਿਹੜੇ ਬਦਨਾਮ ਕਰ ਰਹੇ ਸੀ, ਉਹਨਾਂ ਨੂੰ ਇਹ ਸਬਕ ਮਿਲਿਆ ਜੀ ਕਿ ਲੋਕ ਸਾਡੇ ਨਾਲ ਆ ਜੀ, ਪਾਰਟੀ ਦੇ ਨਾਲ ਆ ਲੋਕ। ਹਾਂ,
ਗਿੱਦੜਬਾਹਾ ਦੇ ਲੋਕਾਂ ਨੂੰ ਆਖਿਰ 'ਚ ਕੀ ਕਹਿਣਾ ਚਾਹੁੰਦੇ?
ਬਾਈ ਜੀ, ਕੁਰਸੀ।
ਚਲੋ ਬਾਈ।
Thank you, thank you, thank you, thank you. ਦਿਨ ਰਾਤ ਕਰਦਾ ਰਵਾਂ ਕਰੋੜਾਂ ਵਾਰੀ ਸ਼ੁਕਰ, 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 ਉਹ ਵੀ ਥੋੜਾ ਪੈ ਜੂ ਇਹਨਾਂ ਦੇ ਅੱਗੇ।